ਹਾਂਜੀ, ਵਨ ਬਾਏ ਵਨ ਜਿੱਦਾਂ ਖਰੜ ਦੇ ਵਿੱਚ ਅਸੀਂ ਕੋਠੀਆਂ ਲੈ ਕੇ ਆਉਂਦੇ ਹਾਂ, ਅੱਜ 100 ਗਜ਼ ਦੇ ਵਿੱਚ ਜਿਹਦੀ ਡਾਇਮੈਂਸ਼ਨ ਰਹਿਣ ਵਾਲੀ ਹੈ 20 ਬਾਏ 45। ਤੇ ਤੁਹਾਨੂੰ ਕੈਮਰਾਮੈਨ ਸਾਰਾ ਜਿਹੜਾ ਐਲੀਵੇਸ਼ਨ ਹੈ, ਇਹ ਤਿੰਨ ਕੋਠੀਆਂ ਬਣਾਈਆਂ ਬਹੁਤ ਰੂਹ ਦੇ ਨਾਲ, ਮਟੀਰੀਅਲ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਬਹੁਤ ਸੁੰਦਰ ਕੋਠੀਆਂ ਬਣਾਈਆਂ ਨੇ। ਤੇ 3BHK ਹੈ, ਡਬਲ ਸਟੋਰੀ ਹੈ। ਆਓ ਆਪਾਂ ਅੰਦਰ ਲੈ ਚੱਲੀਏ, ਤੁਹਾਨੂੰ ਦਿਖਾਈਏ ਅੰਦਰ ਕੀ ਬਣਿਆ ਹੋਇਆ। ਇੱਥੋਂ ਆਪਾਂ ਐਂਟਰ ਹੋ ਕੇ ਜੇ ਗੱਲ ਕਰੀਏ ਤਾਂ ਗੱਡੀ ਜਿਹੜੀ ਹੈ ਉਹ ਅੰਦਰ ਵੀ ਖੜਦੀ ਹੈ, ਬਾਹਰ ਤਾਂ ਜਿਹੜੇ ਰੋਡ ਆ ਉਹ ਬਹੁਤ ਖੁੱਲੇ ਡੁੱਲੇ ਆ, ਘੱਟੋ ਦੀ ਘੱਟ 30 ਤੋਂ 35 ਫੁੱਟ ਬਹੁਤ ਵੱਡੇ ਰੋਡ ਹੈ। ਤੇ ਇੱਧਰ ਵੀ ਵਹੀਕਲ ਖੜਾਉਣ ਲਈ ਬਹੁਤ ਵਧੀਆ ਸਪੇਸ ਹੈ। ਆਪਾਂ ਇੱਥੋਂ ਐਂਟਰ ਹੋ ਰਹੇ ਹਾਂ, ਜੇ ਐਂਟਰ ਹੋਣ ਲੱਗਿਆ ਗੱਲ ਕਰੀਏ ਤਾਂ ਜਿਹੜੇ ਗੇਟ ਵਗੈਰਾ ਬਹੁਤ ਸੋਹਣਾ ਕੰਮ ਹੋਇਆ ਵਾ। ਇੱਥੇ ਅੰਦਰ ਗੱਲ ਕਰੀਏ ਤਾਂ ਜਿਹੜਾ ਹਾਲ ਹੈ ਉਹ ਸਾਰੇ ਪਾਸੇ ਜਿਹੜਾ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ, ਵਿੱਚ LED panel ਹੈ ਉਹ ਮਿਲੂਗਾ। ਇਹ ਝੂਮਰ ਬਹੁਤ ਸੁੰਦਰ ਜਿਹੜੇ ਤੁਹਾਨੂੰ ਦਿਖ ਰਹੇ ਆ, ਇਹ ਵੀ ਜਿਹੜੇ ਵਿੱਚ ਹੈ, ਬਹੁਤ ਸੋਹਣੀਆਂ ਲਾਈਟਾਂ ਜਿਹੜੀਆਂ ਲੱਗੀਆਂ ਲਗਾਈਆਂ ਮਿਲਣਗੀਆਂ। ਤੇ ਜੇ ਇੱਧਰ ਕਿਚਨ ਦੀ ਗੱਲ ਕਰੀਏ ਤਾਂ ਜਿਹੜਾ ਕਿਚਨ ਹੈ ਉਹ ਬਹੁਤ ਸਪੇਸ ਵਾਈਜ਼ ਹੈ। ਸਾਰਾ ਜਿਹੜਾ ਅੱਜ ਕੱਲ੍ਹ ਕੰਮ ਹੁੰਦਾ ਵਾ ਉਹ ਹੋਇਆ ਵਾ। ਉੱਪਰ ਵੀ ਜਿਹੜੀ ਡਾਊਨ ਸੀਲਿੰਗ ਹੈ ਉਹ ਵੀ ਬਹੁਤ ਸੁੰਦਰ ਹੋਈ ਹੋਈ ਹੈ। ਜੇ ਫਸਟ ਰੂਮ ਦੀ ਗੱਲ ਕਰੀਏ ਤਾਂ ਅੱਜ ਤੁਹਾਨੂੰ ਰੂਮ ਦੇ ਵਿੱਚ ਲੈ ਚੱਲੀਏ। ਇਹ ਰੂਮ ਹੈ, ਰੂਮ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ, ਸਭ ਤੋਂ ਪਹਿਲਾਂ ਜਿਹੜਾ ਕੱਪਬੋਰਡ ਹੈ ਉਹ ਉੱਪਰ ਤੱਕ ਕੰਪਲੀਟ ਹੈ, ਬਹੁਤ ਵੱਡੇ ਕੱਪਬੋਰਡ ਹੈ, LED panel ਹੈ। ਤੇ ਜੇ ਵਾਸ਼ਰੂਮ ਦੀ ਗੱਲ ਕਰੀਏ ਤਾਂ ਜਿਹੜਾ ਵਾਸ਼ਰੂਮ ਹੈ ਉਹ ਵੀ ਸਪੇਸ ਵਾਈਜ਼ ਬਹੁਤ ਖੁੱਲੇ ਹੈ, ਬਿਲਕੁਲ ਨਵਾਂ ਤੇ ਸੁੰਦਰ ਕੰਮ ਜਿਹੜਾ ਤਿਆਰ ਹੋਇਆ ਵਾ। ਇੱਧਰ ਜੇ ਆਪਾਂ ਪਿੱਛੇ ਵਾਸ਼ਿੰਗ ਏਰੀਆ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਵਾਸ਼ਿੰਗ ਏਰੀਆ ਵੀ ਬਹੁਤ ਵਧੀਆ, ਵੈਂਟੀਲੇਸ਼ਨ ਲਈ ਦੋਨੇ ਵਾਸ਼ਰੂਮਾਂ ਦੀ ਤਾਂ ਮਤਲਬ ਉੱਪਰੋਂ ਵੀ ਜਿਹੜਾ ਹੈਗਾ ਵੀ ਬਹੁਤ ਵਧੀਆ ਹੈਗਾ। ਆਜੋ ਆਪਾਂ ਸੈਕੰਡ ਰੂਮ ਦੇ ਵਿੱਚ ਲੈ ਚੱਲੀਏ ਤੁਹਾਨੂੰ। ਜੇ ਸੈਕੰਡ ਰੂਮ ਦੀ ਗੱਲ ਕਰਦੇ ਹਾਂ ਤਾਂ ਇੱਥੇ ਵੀ ਜਿਹੜਾ LED panel ਹੈ ਜਾਂ ਇੱਧਰ ਕੱਪਬੋਰਡ ਹੈ ਜਾਂ ਉੱਪਰ ਡਾਊਨ ਸੀਲਿੰਗ ਹੈ ਜਾਂ ਵਾਸ਼ਰੂਮ ਹੈ, ਮਤਲਬ ਕਿ ਉਹ ਪੂਰੇ ਖੁੱਲੇ ਡੁੱਲੇ ਨਹੀਂ, ਦੋਨੇ ਰੂਮਾਂ ਦੇ ਵਿੱਚ ਜਿਹੜੀਆਂ ਸੇਮ ਫੈਸਿਲਿਟੀਆਂ ਹੈਗੀਆਂ ਉਹ ਹੈਗੀਆਂ ਨੇ। ਪਿੱਛੇ ਦੇ ਚਾਨਣ ਦੀ ਗੱਲ ਕਰੀਏ ਤਾਂ ਇੱਥੋਂ ਬਹੁਤ ਸੁੰਦਰ ਜਿਹੜਾ ਹੈਗਾ ਦਿੱਖ ਹੈ। ਆਜੋ ਹੁਣ ਆਪਾਂ ਤੁਹਾਨੂੰ ਉੱਪਰ ਲੈ ਚੱਲੀਏ, ਉੱਪਰ ਕੀ ਬਣਿਆ ਹੋਇਆ ਆਜੋ ਦੇਖੀਏ।
ਇੱਥੇ ਜੇ ਰੇਲਿੰਗ ਦੀ ਗੱਲ ਕਰੀਏ ਤਾਂ ਬਹੁਤ ਜਿਹੜੀ ਵਧੀਆ ਰੇਲਿੰਗ ਲਾਈ ਵੀ ਹੈ, ਪੱਥਰ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ। ਉੱਪਰ ਬੱਚਿਆਂ ਲਈ ਜਾਂ ਹੋਰ ਸਾਰੀ ਜਿਹੜੀ ਸੇਫਟੀ ਉਹ ਬਹੁਤ ਵਧੀਆ ਹੋਈ ਹੋਈ ਹੈ। ਤੇ ਇੱਧਰ ਜੇ ਗੱਲ ਕਰੀਏ ਬਾਹਰ ਦੀ ਵੀ ਤਾਂ ਇੱਥੇ ਜਿਹੜਾ ਬਹੁਤ ਵਧੀਆ ਜਿਹੜਾ ਹੈਗਾ ਦੇਖਣ ਨੂੰ, ਜਾਂ ਇੱਥੇ ਬੈਠਣ ਨੂੰ ਵੀ ਜਿਹੜਾ ਬਹੁਤ ਵਧੀਆ ਮਾਹੌਲ ਹੈ। ਰਾਤ ਵਾਸਤੇ ਜਿਹੜੀਆਂ ਲਾਈਟਾਂ ਅੱਜ ਕੱਲ੍ਹ ਚੱਲਦੀਆਂ, ਉਹ ਬਹੁਤ ਵਧੀਆ ਲੱਗੀਆਂ ਨੇ। ਇੱਥੋਂ ਆਪਾਂ ਐਂਟਰ ਹੋ ਕੇ ਜੇ ਗੱਲ ਕਰੀਏ ਤਾਂ ਉੱਪਰ ਰਹਿਣ ਲਈ ਜਾਂ ਜੇ ਕਿਸੇ ਨੇ ਰੈਂਟ ਤੇ ਦੇਣਾ ਤਾਂ ਇਹ ਕਿਚਨ ਆ ਗਿਆ, ਇੱਥੇ ਡਾਈਨਿੰਗ ਟੇਬਲ ਆ ਜਾਣਾ ਤੇ ਉੱਪਰ ਰੂਮ ਆ ਗਿਆ। ਰੂਮ ਵੀ ਬਹੁਤ ਖੁੱਲ੍ਹਾ ਡੁੱਲ੍ਹਾ। ਇੱਧਰ ਜਿਹੜਾ ਵਾਸ਼ਰੂਮ ਹੈ ਉਹ ਵੀ ਬਹੁਤ ਸਪੇਸ ਵਾਈਜ਼ ਹੈ, ਵਧੀਆ ਵਾਸ਼ਰੂਮ ਬਣਿਆ ਹੋਇਆ। ਉੱਪਰਲਾ ਜਿਹੜਾ ਪੋਰਸ਼ਨ ਹੈ ਉਹ ਵਧੀਆ ਬਣਿਆ ਹੋਇਆ। ਇੱਥੇ ਆਪਾਂ ਬਾਹਰ ਆ ਗਏ ਆ, ਜਿੱਦਾਂ ਬਾਹਰ ਵੀ ਆਲੇ ਦੁਆਲੇ ਜਿਹੜਾ ਹੈਗਾ ਸੁੰਦਰ ਹੈਗਾ ਸਾਰਾ ਵਿਊ। ਤੇ ਤੁਸੀਂ ਜੇ ਉੱਪਰ ਗੱਲ ਕਰੀਏ ਤਾਂ ਜੇ ਹੋਰ ਉੱਪਰ ਚੱਲਦੇ ਆ ਤਾਂ ਜਿਹੜੀ ਲੋਹੇ ਦੀ ਪੌੜੀ ਹੈ, ਇਹਨਾਂ ਨੇ ਉੱਪਰ ਵੀ ਪੌੜੀ ਚੜ੍ਹਾਈ ਹੋਈ ਹੈ। ਮਤਲਬ ਕਿ ਜਿਹੜਾ ਕੋਈ ਕੰਮ ਅਨਕੰਪਲੀਟ ਨਹੀਂ ਹੈਗਾ, ਸਾਰਾ ਕੰਮ ਕੰਪਲੀਟ ਕੀਤਾ ਹੋਇਆ। 3BHK 100 ਗਜ਼ ਦੇ ਵਿੱਚ ਬਹੁਤ ਸੁੰਦਰ ਕੋਠੀ ਦੇ ਮਾਲਕ ਬਣਨ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ, ਖਰੜ ਸ਼ਹਿਰ ਦੇ ਵਿੱਚ ਇਹ ਕੋਠੀ ਹੈ, ਤੁਸੀਂ ਇਹਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।